ਚਰਨਜੀਤ ਸਿੰਘ ਚੰਨੀ ਨੂੰ ਕਹਿੰਦੇ ਜੀ ਸੰਸਦ ਰਤਨ ਮਿਲਿਆ। ਸੰਸਦ ਦੇ ਵਿੱਚ ਕਿਸਾਨੀ ਪੱਖੋਂ, ਮਜ਼ਦੂਰੀ ਪੱਖੋਂ ਆਪਣੀ ਗੱਲ ਬੇਬਾਕੀ ਨਾਲ ਰੱਖਣ ਚ ਕਹਿੰਦੇ, ਉਹ ਤੋਂ ਇਲਾਵਾ ਓਵਰਆਲ ਸੰਸਦ 'ਚ ਤੁਹਾਡੀ ਹਾਜ਼ਰੀ ਕਿੰਨੀ ਹੈ, ਕਿੰਨੇ ਸਵਾਲ ਪੁੱਛੇ, ਕਿੰਨੇ ਕਿੰਨੇ ਤੁਸੀਂ ਸਮੇਂ ਮੌਜੂਦ ਰਹੇ, ਕਿਵੇਂ ਤੁਹਾਡੀ ਸ਼ਮੂਲੀਅਤ ਰਹੀ, ਕਿਹੋ ਜਿਹਾ ਵਿਵਹਾਰ ਰਿਹਾ, ਸਾਰੀਆਂ ਗੱਲਾਂ ਮਿਣ ਤੁਣ ਕੇ ਕਹਿੰਦੇ ਜਿਹੜਾ ਅੰਕੜਾ ਬਣਦਾ ਉਹਦੇ ਨਾਲ ਇਹ ਫਾਰਮੂਲਾ ਤੈਅ ਹੁੰਦਾ। ਉਹਦੇ ਵਿੱਚ ਇਸ ਵਾਰ ਪੰਜਾਬ ਦੇ ਮੈਂਬਰ ਪਾਰਲੀਮੈਂਟ ਜਿਹੜੇ ਕਾਂਗਰਸ ਦੀ ਟਿਕਟ ਤੇ ਲੜ ਕੇ ਜਲੰਧਰ ਤੋਂ ਐਮਪੀ ਬਣ ਕੇ ਭਾਰਤ ਦੀ ਸੰਸਦ 'ਚ ਗਏ ਸੀ, ਉਹਨਾਂ ਨੂੰ ਕਹਿੰਦੇ ਜੀ ਸੰਸਦ ਰਤਨ ਮਿਲ ਗਿਆ ਔਰ ਪੰਜਾਬ ਨੂੰ ਇਹ ਪਹਿਲੀ ਵਾਰ ਮਿਲਿਆ। ਹੁਣ ਇਹ ਵੀ ਨਹੀਂ ਤੁਸੀਂ ਕਹਿ ਸਕਦੇ ਭਾਈ ਮਿਲੀ ਭੁਗਤ ਹੋ ਗਈ ਬੀਜੇਪੀ ਨਾਲ ਜਾਂ ਕੁਛ ਅਗਲਿਆਂ ਦੀ, ਕਿਉਂਕਿ ਕਾਂਗਰਸ ਦੇ ਰਾਜ 'ਚ ਤਾਂ ਪੰਜਾਬ ਨੂੰ ਮਿਲਿਆ ਨਹੀਂ। ਇਹ ਅਸਲ ਦੇ ਵਿੱਚ ਦੋ ਹਜ਼ਾਰ ਦਸ ਤੋਂ ਇਹ ਪ੍ਰਕਿਰਿਆ ਸ਼ੁਰੂ ਹੋਈ ਹੈ ਔਰ ਦੋ ਹਜ਼ਾਰ ਦਸ ਤੋਂ ਜੇਕਰ ਆਪਾਂ ਹੁਣ ਤੱਕ ਦੀ ਲਾਈਏ ਤਾਂ ਕਹਿੰਦੇ ਜੀ ਸਤਾਰਾਂ ਸੰਸਦ ਮੈਂਬਰਾਂ ਨੂੰ, ਦੋ ਲੋਕ ਸਭਾ ਦੇ ਸਥਾਈ ਕਮੇਟੀਆਂ ਦੇ ਮੁਖੀਆਂ ਨੂੰ ਇਸ ਕੰਮ ਲਈ ਚੁਣਿਆ ਜਾਂਦਾ ਰਿਹਾ। ਸੋ ਉਸ ਪ੍ਰਕਿਰਿਆ ਦੇ ਵਿੱਚੋਂ ਦੋ ਹਜ਼ਾਰ ਦਸ ਤੋਂ ਜਿਹੜੀ ਇਹ ਪ੍ਰਕਿਰਿਆ ਚੱਲੀ ਆਉਂਦੀ ਹੈ ਪਿਛਲੇ ਪੰਦਰਾਂ ਕੁ ਸਾਲ ਤੋਂ, ਉਹ ਪਿਛਲੇ ਪੰਦਰਾਂ ਕੁ ਸਾਲਾਂ 'ਚ ਪੰਜਾਬ ਦਾ ਕਦੇ ਕੋਈ ਨੁਮਾਇੰਦਾ ਚੁਣਿਆ ਪਹਿਲੀ ਵਾਰ।